ज्वाइन करें ITV।
Maghi ਮੇਲੇ ਤੇ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਨੌਜਵਾਨਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਪੁਰਾਣੀਆਂ ਸਰਕਾਰਾਂ ਨੇ ਕੈਸ਼ ਅਤੇ ਫਰਮਾਇਸ਼ ਦੇ ਜ਼ਰੀਏ ਸਾਡੇ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਤੋਂ ਤਰਸਾਇਆ ਹੈ, ਪਰ ਅਸੀਂ 63,000 ਤੋਂ ਵੱਧ ਸਰਕਾਰੀ ਨੌਕਰੀਆਂ ਦੇ ਕੇ ਨੌਜਵਾਨਾਂ ਦੀ ਨਿਰਾਸ਼ਾ ਦੂਰ ਕੀਤੀ ਹੈ ਅਤੇ ਬੁਝੀ ਹੋਈ ਉਮੀਦ ਜਗਾਈ ਹੈ। ਬਹੁਤ ਜਲਦ ਹੋਰ ਸਰਕਾਰੀ ਨੌਕਰੀਆਂ ਤੁਹਾਡੇ ਬੂਹਿਆਂ ਤੇ ਦਸਤਕ ਦੇਣਗੀਆਂ।
ਜਦੋਂ ਵੀ ਮੇਰੇ ਕੋਲੇ ਮੀਟਿੰਗ ਦੇ ਵਿੱਚ ਕੋਈ ਫਾਈਲ ਆਉਂਦੀ ਹੈ, ਮੈਂ ਪੁੱਛਦਾ ਇਹਦਾ ਪੰਜਾਬ ਦੇ ਲੋਕਾਂ ਨੂੰ ਫਾਇਦਾ ਕੀ ਹੈ ਤੇ ਇਹਦਾ ਨੁਕਸਾਨ ਕੀ ਹੈ। ਉਹ ਨੁਕਸਾਨ ਵਾਲੀ ਤਾਂ ਮੇਰੇ ਕੋਲ ਲਿਆਉਂਦੇ ਨਹੀਂ, ਅਫਸਰਾਂ ਨੂੰ ਪਤਾ ਲੱਗ ਗਿਆ ਵੀ ਨੁਕਸਾਨ ਵਾਲੀ ਤਾਂ ਪਰਾਂ ਮਾਰਦਾ ਭਗਾ ਕੇ, ਵੀ ਫਾਇਦਾ ਦੱਸੋ ਲੋਕਾਂ ਨੂੰ ਕੀ ਹੈ। ਦੱਸਦੇ ਨੇ ਇਹਦੇ ਨਾਲ ਐਂ ਹੋ ਜਾਊਗਾ, ਇਹਦੇ ਨਾਲ ਐਂ ਹੋ ਜਾਊਗਾ। ਮੈਂ ਕਿਹਾ ਫਿਰ ਤਾਂ ਠੀਕ ਹੈ, ਇਹਦੇ ਨਾਲ ਚਾਰ ਘਰਾਂ 'ਚ ਰੋਟੀ ਮਿਲੂ ਨਾ, ਚੁੱਲ੍ਹੇ ਬਲਣਗੇ, ਨੌਕਰੀਆਂ। ਆਹ ਤੁਹਾਡੇ ਸਾਹਮਣੇ 63,000 ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਮੈਂ, 63,000। ਤੁਹਾਡੇ ਚੋਂ ਵੀ ਤੁਹਾਡੇ ਦੋਸਤਾਂ ਮਿੱਤਰਾਂ ਨੂੰ ਜਾਂ ਕੋਈ ਰਿਸ਼ਤੇਦਾਰਾਂ ਨੂੰ ਜਾਂ ਕੋਈ ਪਰਿਵਾਰ ਦੇ ਮੈਂਬਰਾਂ ਨੂੰ ਨੌਕਰੀ ਮਿਲੀ ਹੋਊਗੀ। ਇੱਕ ਬੰਦਾ ਹੱਥ ਖੜਾ ਕਰਕੇ ਕਹਿ ਦੇ ਵੀ 1 ਰੁਪਈਆ ਲੱਗ ਗਿਆ ਜੀ ਸਾਡਾ ਰਿਸ਼ਵਤ ਦਾ, ਜਾਂ ਯਾਰ ਸਾਨੂੰ ਕਿਤੇ MLA ਨੂੰ ਜਾਂ ਮੰਤਰੀ ਨੂੰ ਭਾਲਣਾ ਪੈ ਗਿਆ, ਸਾਡਾ ਤੇਲ ਹੀ ਫੁੱਕ ਗਿਆ ਇੰਨਾ ਵੀ ਉਹਨੂੰ ਭਾਲੀਏ ਤੇ ਉਹ ਸਿਫਾਰਸ਼ ਚੱਲੂਗੀ ਨਾ। ਆਹੀ ਕੈਸ਼ ਤੇ ਫਰਮਾਇਸ਼ ਨੇ ਤਾਂ ਮਰਵਾਏ ਆ ਪਹਿਲਾਂ। ਮਿਲ ਜਾਣਗੀਆਂ ਨੌਕਰੀਆਂ। ਮੈਨੂੰ ਰਾਹ 'ਚ ਬਹੁਤ ਸਾਰੇ ਨੌਜਵਾਨ ਮੁੰਡੇ ਵੀ ਮਿਲੇ, ਉਹਨਾਂ ਨੇ ਕਿਹਾ ਜੀ ਮਾਸਟਰ ਕੇਡਰ ਦੀਆਂ ਅਸਾਮੀਆਂ, ਉਹਦੀਆਂ ਪੋਸਟਾਂ। ਮੈਂ ਕਿਹਾ ਵੀ ਜਲਦੀ ਕੱਢਾਂਗੇ, ਫੋਨ ਨੰਬਰ ਦੇ ਦੇ, ਫਿਰ ਵੀ ਤੇਥੋਂ ਪੁੱਛ ਲਾਂਗੇ ਕਿਹੜੀ ਗੱਲ ਕਰਦਾ। ਕੋਈ ਕਹਿੰਦਾ ਜੀ ਆਹ ਫਿਜ਼ੀਕਲ ਐਜੂਕੇਸ਼ਨ ਵਾਲਿਆਂ ਦੀਆਂ ਸਾਡੀਆਂ ਪਈਆਂ ਨੇ ਜੀ ਜਿਹੜੇ ਇੰਨੀਆਂ ਅਸਾਮੀਆਂ। ਮੈਂ ਕਿਹਾ ਵੀ ਕੱਢਾਂਗੇ, ਕਿਉਂਕਿ ਜਦੋਂ ਜੇ ਸਕੂਲ ਬਣਾਓਗੇ ਤਾਂ ਉੱਥੇ ਟੀਚਰ ਚਾਹੀਦੇ ਆ, ਹਸਪਤਾਲ ਬਣਾਓਗੇ ਉੱਥੇ ਡਾਕਟਰ, ਨਰਸਾਂ, ਸਟਾਫ ਚਾਹੀਦਾ। ਉਹ ਤੋਂ ਬਿਨਾਂ ਫਿਰ ਸਕੂਲਾਂ ਦਾ ਕੀ ਫਾਇਦਾ ਜੇ ਟੀਚਰ ਹੀ ਹੈ ਨਹੀਂ, ਜੇ ਡਾਕਟਰ ਹੈ ਨਹੀਂ, ਹਸਪਤਾਲਾਂ ਦਾ ਕੀ ਫਾਇਦਾ। ਪੰਜਾਬ ਪੁਲਿਸ ਦੇ ਵਿੱਚ 10,000 ਤੋਂ ਵੱਧ ਪੁਲਿਸ ਦੇ ਵਿੱਚ ਭਰਤੀ ਕਰ ਰਹੇ ਆ ਨਵੀਂ। ਇਹ ਨਹੀਂ ਹੈਗਾ ਵੀ ਜਿਹੜੇ ਰਿਟਾਇਰ ਹੋ ਗਏ, ਜਿਹੜੇ ਰਿਟਾਇਰ ਹੋ ਜਾਂਦੇ ਆ 2200 2100, ਉਹ ਤਾਂ ਹਰੇਕ ਸਾਲ ਨਵੇਂ ਰੱਖ ਲੈਂਦੇ ਆ, ਪਰ 10,000 ਹੁਣ ਟੋਟਲ ਸਟਰੈਂਥ ਵਧਾ ਰਹੇ ਆ ਪੰਜਾਬ ਪੁਲਿਸ ਦੇ ਵਿੱਚ। ਔਰ ਪੰਜਾਬ ਪੁਲਿਸ ਤਾਂ ਕੋਈ ਸਿਫਾਰਿਸ਼ ਨਹੀਂ, ਸਰੀਰ ਹੈ ਪ੍ਰਮਾਤਮਾ ਨੇ ਦਿੱਤਾ ਹੈ, ਉਹ 'ਚ ਦੌੜ ਹੈ, ਉਹ 'ਚ ਲੌਂਗ ਜੰਪ ਹੈ, ਉਹ 'ਚ ਛਾਤੀ ਕਿੰਨੀ ਚੌੜੀ ਹੈ। ਤਾਂ ਜੋ ਪੰਜਾਬ ਪੁਲਿਸ 'ਚ ਆਉਣਾ ਚਾਹੁੰਦੇ ਨੇ ਪੰਜਾਬ ਪੁਲਿਸ 'ਚ ਆ ਜਾਓ, ਤਰੱਕੀਆਂ ਵਾਸਤੇ ਵੀ ਗਾਹਾਂ ਰਾਹ ਖੁੱਲ੍ਹੇ ਨੇ। ਸਾਡੇ ਵੱਲੋਂ ਇਹ ਹੈ ਵੀ ਤੁਸੀਂ ਤਰੱਕੀ ਕਰਨ ਵਾਲੇ ਬਣੋ, ਅਸੀਂ ਤੁਹਾਨੂੰ ਮਾਹੌਲ ਦੇਵਾਂਗੇ ਵੀ ਭਾਈ ਤਰੱਕੀ ਵਾਲਾ ਮਾਹੌਲ ਹੈ, ਪੜ੍ਹਨ ਵਾਸਤੇ ਕਿਤਾਬਾਂ ਲੈ ਲਓ, ਲਾਇਬ੍ਰੇਰੀਆਂ ਖੋਲ੍ਹਤੀਆਂ, ਖੋਲ੍ਹੀ ਜਾਂਦੇ ਆ। ਬਿਜਲੀ ਆਉਂਦੀ ਹੈ ਨਾ ਦਿਨੇ, ਖੇਤਾਂ ਵਾਲੀ ਗੱਲ ਕਰਦਾ ਮੈਂ, ਦਿਨੇ ਆਉਂਦੀ ਹੈ ਨਾ, ਨਹੀਂ ਆਹ ਕੜਾਕੇ ਦੀ ਠੰਡ 'ਚ ਤੁਹਾਨੂੰ ਰਾਤ ਨੂੰ ਪਾਣੀ ਲਾਉਣਾ ਪੈਂਦਾ ਸੀ ਕਣਕਾਂ ਦਾ। ਹੁਣ ਕਦੇ ਗਏ ਹੋ? ਦਿਨੇ ਹੀ ਕਹੇ ਦੱਬਿਆ ਉਹਨਾਂ ਵੀ ਛੱਡ ਪਰੇ, ਬੰਦ ਕਰ ਦੇ, ਕੱਲ੍ਹ ਨੂੰ ਲਾ ਲਾਂਗੇ, ਇਹ ਕਿਹੜਾ ਕਿਤੇ ਜਾਂਦੀ ਹੈ ਹੁਣ।
ਪਹਿਲਾਂ ਐ ਸੀ ਵੀ ਲੈ ਲਓ, ਕੋਈ ਪਤਾ ਪਰਸੋਂ ਨੂੰ ਆਊ, ਚੌਥੇ ਨੂੰ ਆਊ, ਇਹਨਾਂ ਦਾ ਕੋਲਾ ਜਾਂ ਮੁੱਕਣ ਵਾਲਾ ਹੀ ਹੈ। ਮੈਂ ਅਖਬਾਰ 'ਚ ਪੜ੍ਹਿਆ ਸੀ ਵੀ ਕੋਲਾ ਖਤਮ ਹੋਊ, ਪਤਾ ਨਹੀਂ ਹੁਣ ਕਦੇ ਕੋਲਾ ਖਤਮ ਹੋਣ ਦੀ ਆਈ ਹੈ ਖਬਰ। ਉਹ ਅਸਲ 'ਚ ਨੀਤਾਂ ਹੀ ਮਾੜੀਆਂ ਸੀ ਇਹਨਾਂ ਦੀਆਂ। ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ। ਹੁਣ ਕਿਵੇਂ ਆਈ ਜਾਂਦੀ ਹੈ ਜੀ ਬਿਜਲੀ? ਹੁਣ ਕਿਵੇਂ ਆਈ ਜਾਂਦੀ ਹੈ? ਨੀਤਾਂ ਨਹੀਂ ਹੈਗੀਆਂ ਸੀ। ਕੱਸੀਆਂ ਦਾ ਪਾਣੀ ਪਹੁੰਚ ਰਿਹਾ ਟੇਲਾਂ ਤੱਕ, ਖੋਲ ਤੇ ਨਹਿਰਾਂ 'ਚ ਮੋਘੇ। ਪਹਿਲਾਂ ਤਾਂ ਨਹਿਰਾਂ ਲੰਘੀ ਹੋਈ ਜਾਂਦੀਆਂ ਸੀ, ਲੰਘਣ ਵਾਸਤੇ ਬਣਾਏ ਸੀ ਯਾਰ ਵੀ ਮੋਗੇ ਬਣਾ ਲਓ ਇਹਨਾਂ 'ਚੋਂ, ਇਹਨੂੰ ਕੱਢ ਲਓ ਪਾਣੀ ਇਹਨਾਂ 'ਚੋਂ, ਪਿੱਛੋਂ ਹੋਰ ਛੱਡ ਲਓ, ਉੱਤੋਂ ਤਾਹਾਂ ਤੋਂ ਆਈ ਜਾਂਦਾ, ਛੱਡ ਲਓ, ਛੱਡ ਕੇ ਮੋਘੇ ਬਣਾ ਲਓ। ਕੋਈ ਪਿੰਡ ਕਹਿੰਦਾ ਜੀ 1500 ਕਿੱਲੇ ਦਾ ਫਾਇਦਾ ਹੋ ਜੂ, ਕੋਈ ਕਹਿੰਦਾ ਜੀ 40 ਸਾਲਾਂ ਬਾਅਦ ਪਾਣੀ ਦੇਖਿਆ ਜੀ, ਅਸੀਂ ਤਾਂ ਸੋਚਿਆ ਹੀ ਨਹੀਂ ਸੀ ਵੀ ਕੱਸੀਆਂ ਦੁਬਾਰੇ ਆ ਜਾਣਗੀਆਂ ਜਾਂ ਪਾਈਪਾਂ ਦੁਬਾਰੇ ਪੈ ਜਾਣਗੀਆਂ। ਇਹ ਕੰਮ ਨੇ ਜੀ, ਇਹ ਕੰਮ ਨੇ ਅਸਲ 'ਚ। ਨਹੀਂ ਤਾਂ ਉੱਥੇ ਹੁਣ ਉੱਥੇ ਨਾਰੇ ਲਾ ਕੇ ਤੁਰ ਗਏ ਹੋਣਗੇ ਉਹ ਅਕਾਲੀ ਦਲ ਵਾਲੇ, ਆਲੇ ਦੁਆਲੇ ਖੜਾ ਲੈਂਦਾ ਉਹ sukhbir badal 10 15, ਐਦਾਂ ਹੀ ਉਹਦੇ raja warring ਦੇ ਆਲੇ ਦੁਆਲੇ ਖੜੇ ਹੁੰਦੇ ਨੇ। ਉਹ 48 ਜਾਂ ਕਿਸੇ ਨੇ ਇਹਨਾਂ 'ਚ ਹੀ ਕਿਹਾ ਸੀ ਵੀ 12 5 48 ਹੈ ਨਾ, ਉਹ ਪਿੱਛੇ ਹੀ ਖੜਾ ਸੀ ਕੋਈ। ਇਹਦਾ ਮਤਲਬ ਤੁਸੀਂ ਦੇਖੋ, ਪਹਿਲੀ ਗੱਲ ਤਾਂ ਉਹਨੂੰ ਆਪ ਨੂੰ ਨਹੀਂ ਪਤਾ ਵੀ 12 5 ਕਿੰਨਾ ਹੁੰਦਾ। ਗਾਹਾਂ ਨਾਲ ਉਦੋਂ ਵੀ ਅਨਪੜ੍ਹ ਰੱਖੇ ਹੋਏ ਨੇ ਜਿਹੜੇ 48 ਕਹਿੰਦੇ ਨੇ। ਦੱਸੋ ਇਹ ਆਉਣਗੇ ਹੁਣ, ਦੱਸੋ। ਹੈਰਾਨੀ ਦੀ ਗੱਲ ਤਾਂ ਇਹ ਹੈ, ਚਲੋ ਉਹਨੇ 48 ਕਹਿਤਾ, ਤੂੰ ਤਾਂ 60 ਕਰ ਲੈਂਦਾ ਨਾ, 48 ਹੋਈ ਚੱਕਤਾ। ਇਹੀ ਫਿਰ ਫਾਈਲਾਂ ਲਿਆਇਆ ਕਰਨਗੇ ਇਹਨਾਂ ਕੋਲੇ ਵੀ ਆਹ ਦੇਖੋ ਕਰਿਓ ਫਾਈਲ ਜੀ ਸਾਈਨ, ਇਹ 48 ਵਾਲੀਆਂ ਹੀ ਕਰਾਉਣਗੇ। ਸੋ ਵੀਰੋ, ਅਸਲ 'ਚ ਨਾ ਪਹਿਲ 24 ਘੰਟੇ ਇਹੀ ਸੋਚੀ ਜਾਂਦੇ ਨੇ ਕਦੋਂ ਆਪਣਾ ਦਾਅ ਲੱਗੂ, ਕਦੋਂ ਦਾਅ ਲੱਗੂ। ਇਹ ਦਾਅ ਤੇ ਨੇ ਅਸਲ 'ਚ, ਦਾਅ ਤੇ ਦਾਅ ਥੋੜੀ ਹੈ, ਇਹ ਤਾਂ ਸੇਵਾ ਹੈ ਜੀ, ਰਾਜਨੀਤੀ ਤਾਂ ਸੇਵਾ ਹੈ।